ਬੰਦਾ ਬਹਾਦਰ ਨੇ ਸਰਹੰਦ ਤੋਂ ਤਿਆਰੀ ਕਰ ਲਈ ਹੈ, ਚਲੋ ਮਲੇਰਕੋਟਲੇ ਨੂੰ ਚੱਲੀਏ। ਮਲੇਰਕੋਟਲਾ ਪਠਾਣਾਂ ਦੀ ਰਿਆਸਤ ਹੈ ਤੇ ਬੰਦੇ ਨੇ ਮਲੇਰਕੋਟਲੇ ਤੇ ਚੜ੍ਹਾਈ ਕੀਤੀ ਹੈ।
ਲੂਟ ਕਤਲ ਕੀ ਉੱਠੀ ਆਵਾਜ਼, ਤੁਰੇ ਲੁਟੇਰੇ ਬਹੁ ਤਿਸ ਕਾਜ।
ਸੋ ਮਲੇਰੇ ਧਾਕ ਤਿਮ ਪਈ, ਬੰਦੇ ਬਹਾਦਰ ਦੀ ਮਲੇਰਕੋਟਲੇ ਦੀ ਚੜ੍ਹਾਈ ਸੁਣ ਉਹੀ ਮਲੇਰਕੋਟਲੇ ਵਿੱਚ ਉਵੇਂ ਹੀ ਧਾਕ ਪੈ ਗਈ ਹੈ, ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ ਹੈ। ਲੂਟ ਕਤਲ ਕੀ ਉੱਠੀ ਆਵਾਜ਼ ਕਿ ਬੰਦਾ ਸਿੰਘ ਬਹਾਦਰ ਸਾਰਾ ਸ਼ਹਿਰ ਕਤਲ ਕਰਨ ਆ ਰਿਹਾ ਹੈ, ਨਾਲੇ ਲੁੱਟ ਕਰਨੀ ਹੈ। ਇਉਂ ਕਰਕੇ ਸਾਰੇ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਤੁਰੇ ਲੁਟੇਰੇ ਬਹੁਤ ਇਸ ਕਾਜ, ਬਹੁਤ ਸਾਰੇ ਲੁਟੇਰਿਆਂ ਨੂੰ ਮੌਕਾ ਮਿਲ ਗਿਆ ਤੇ ਉਹਨਾਂ ਨੇ ਵੀ ਕੂਚ ਕੀਤੀ ਹੈ ਮਲੇਰਕੋਟਲੇ ਵੱਲ ਨੂੰ ਵੀ ਜਦੋਂ ਸਿੱਖ ਮਲੇਰਕੋਟਲੇ ਨੂੰ ਉਹਨਾਂ ਹਾਕਮਾਂ ਨੂੰ ਸੋਧਣਗੇ, ਤੁਰਕਾਂ ਨੂੰ ਸੋਧਣਗੇ, ਤਦੋਂ ਅਸੀਂ ਰੱਜ ਕੇ ਲੁੱਟ ਲਵਾਂਗੇ ਉਸ ਸਮੇਂ। ਤੇ ਇਹ ਲੁਟੇਰੇ ਵੀ ਕੂਚ ਕਰਦੇ ਨੇ।
ਸਤਿਗੁਰ ਬਾਕ ਉਹਾਂ ਆਏ ਅੜੋ, ਆਵਤ ਜਮਦਲ ਕਰ ਦਿਓ ਖੜੋ।
ਸਤਿਗੁਰੂ ਜੀ ਦਾ ਬਾਕ ਅੱਗੇ ਆ ਕੇ ਖੜੋ ਗਿਆ, ਕਿਉਂਕਿ ਇੱਕ ਵਕਤ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ ਦਸ਼ਮੇਸ਼ ਪਿਤਾ ਤੇ ਇਹਨਾਂ ਨੇ ਦੀਨੇ ਕਾਂਗੜ ਦੀ ਧਰਤੀ ਤੋਂ ਜਦੋਂ ਨੂਰੇ ਨੂੰ ਭੇਜਿਆ ਸੀ ਤੇ ਨੂਰੇ ਨੇ ਆ ਕੇ ਸਾਰੀ ਵਿਥਿਆ ਸੁਣਾਈ ਸੀ ਕਿ ਮਹਾਰਾਜ ਪੂਰੀ ਸਰਹੰਦ ਸਿਰ ਝੁਕਾ ਕੇ ਖੜੋਤੀ ਹੋਈ ਸੀ। ਉਥੇ ਸ਼ੇਰ ਮੁਹੰਮਦ ਖਾਨ ਨੇ ਭਰੀ ਸਭਾ ਦੇ ਅੰਦਰ ਇਹ ਗੱਲ ਬੜੀ ਗਰਕ ਕੇ ਆਖੀ ਸੀ, ਲੈਣਾ ਹੋਗਾ ਬਦਲਾ ਤੋ ਹਮ ਲੇਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਾਏ ਐਮ ਐਸੇ ਪਾਪ ਸੇ, ਖੁਦਾ ਮਹਿਫੂਜ਼ ਰੱਖੇ ਹਾਏ ਹਮੇਂ ਐਸੇ ਪਾਪ ਸੇ, ਕਿ ਮੈਂ ਇਹਨਾਂ ਸੀਰਖੋਰ ਬੱਚਿਆਂ ਨੂੰ ਨਹੀਂ ਮਾਰ ਸਕਦਾ, ਇਹ ਬਹੁਤ ਵੱਡਾ ਪਾਪ ਹੈ, ਖੁਦਾ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਇਹ ਗੱਲ ਆਖ ਕੇ ਹਾ ਦਾ ਨਾਰਾ ਮਾਰ ਕੇ ਮਲੇਰਕੋਟਲੇ ਵਾਲਾ ਨਵਾਬ ਉੱਠ ਕੇ ਚਲਾ ਗਿਆ ਸੀ। ਤੇ ਗੁਰੂ ਪਾਤਸ਼ਾਹ ਨੇ ਆਖਿਆ ਸੀ ਵੀ ਇਹਨੇ ਆਪਣੀ ਜੜ ਬਚਾ ਲਈ ਹੈ, ਇਹਨੇ ਆਪਣੀਆਂ ਪੀੜ੍ਹੀਆਂ ਬਚਾ ਲਈਆਂ ਨੇ। ਤੇ ਸਤਿਗੁਰਾਂ ਦਾ ਬਚਨ ਹੋ ਗਿਆ ਸੀ। ਤਾਂ ਆਖਦੇ ਨੇ ਉਹ ਬਚਨ ਅੱਜ ਅੱਗੇ ਆ ਕੇ ਖੜ ਗਿਆ ਹੈ।
ਔਰ ਚਹੀਅਤ ਗੁਰ ਔਰ ਬਣਾਈ, ਦੇਖੋ ਸਤਿਗੁਰ ਉਲਟ ਵਡਾਈ।
ਕਹਿੰਦੇ ਤਦੋਂ ਸਤਿਗੁਰੂ ਜੀ ਦਾ ਬਚਨ ਜਿਹੜਾ ਉਹ ਅੱਗੇ ਆਇਆ ਹੈ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ ਕਿ ਜਿਹੜਾ ਜੰਮਾਂ ਦਾ ਦਲ ਬਣ ਕੇ ਆਇਆ ਸੀ ਇਹਨੂੰ ਮਹਾਰਾਜ ਨੇ ਰੋਕ ਦਿੱਤਾ। ਕੀ ਵਿਧੀ ਬਣੀ? ਔਰ ਚਹਿਤ ਗੁਰ ਔਰ ਬਣਾਈ। ਚਾਹੁੰਦੇ ਤਾਂ ਖਾਲਸਾ ਹੋਰ ਕੁਝ ਕਰਨਾ ਸੀ, ਪਰ ਸਤਿਗੁਰਾਂ ਨੇ ਜਿਹੜੀ ਵਿਉਂਤ ਬਣਾਈ ਹੈ ਉਹਨੇ ਸਭ ਦਾ ਮਨ ਬਦਲ ਕੇ ਰੱਖ ਦਿੱਤਾ। ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਅੰਦਰ ਵਿਉਂਤਬੰਦੀ ਘੜਦਾ ਹੈ। ਬਹੁਤ ਵਾਰੀ ਉਹ ਵਿਉਂਤਬੰਦੀ ਮੁਕੰਮਲ ਨਹੀਂ ਹੁੰਦੀ, ਪੂਰੀ ਨਹੀਂ ਹੁੰਦੀ। ਫਾਰ ਐਗਜ਼ਾਮਪਲ ਵੀ ਬੰਦਾ ਸੋਚਦਾ ਵੀ ਕੱਲ੍ਹ ਨੂੰ ਚੜ੍ਹਦੇ ਵੱਲ ਨੂੰ ਜਾਣਾ ਹੈ, ਕੱਲ੍ਹ ਨੂੰ ਉਸ ਦਿਸ਼ਾ ਵੱਲ ਜਾਣਾ ਹੈ, ਪਰ ਜਿਉਂ ਹੀ ਸਵੇਰ ਹੋਈ ਪਤਾ ਲੱਗਿਆ ਵੀ ਉਲਟੀ ਦਿਸ਼ਾ ਵੱਲ ਜਾਣਾ ਪੈ ਰਿਹਾ। ਸਾਹਿਬ ਬਾਣੀ 'ਚ ਬਚਨ ਵਰਤਦੇ ਨੇ, ਮਤਾ ਕਰੈ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਸੋਚੀ ਬੈਠਾ ਸੀ ਪੂਰਬ ਨੂੰ ਜਾਣਾ ਤੇ ਜਾ ਰਿਹਾ ਪੱਛਮ ਨੂੰ। ਮਤਲਬ ਹੋਣੀ ਅੱਗੇ ਜਾਂ ਉਹਦੇ ਹੁਕਮ ਅੱਗੇ ਸਾਨੂੰ ਗੋਡੇ ਟੇਕਣੇ ਪੈਂਦੇ ਨੇ। ਹਾਲਾਤ ਸਾਡੇ ਸੁਭਾਅ ਨੂੰ, ਆਦਤਾਂ ਨੂੰ, ਫੈਸਲਿਆਂ ਨੂੰ ਬਦਲ ਦਿੰਦੇ ਨੇ। ਤਾਂ ਆਖਦੇ ਨੇ ਇੱਥੇ ਉਹਨਾਂ ਦਾ ਮਨ ਬਦਲ ਦਿੱਤਾ ਹੈ ਗੁਰੂ ਕੇ ਬਚਨਾਂ ਨੇ। ਦੇਖੋ ਸਤਿਗੁਰ ਉਲਟ ਵਡਾਈ, ਦੇਖੋ ਸਤਿਗੁਰਾਂ ਨੇ ਉਲਟਾ ਵਡਿਆਈ ਦੇ ਦਿੱਤੀ ਨਰਾਦਰੀ ਥਾਂ ਤੇ ਇਹਨਾਂ ਮਲੇਰੀਆਂ ਨੂੰ।
ਦੋਹਰਾ। ਏਕ ਸਮੈ ਬੰਦਾ ਤਹਾਂ ਕੋ ਰਹਿਓ ਮਹੀਨੇ ਚਾਰ।
ਤਾਂ ਭਾਈ ਰਤਨ ਸਿੰਘ ਜੀ ਨਿਰਣਾ ਕਰਕੇ ਦੱਸਦੇ ਨੇ ਕਿ ਇੱਕ ਵਕਤ ਸੀ ਜਦੋਂ ਇਹ ਬੈਰਾਗੀ, ਜਿਹਦਾ ਪਹਿਲਾ ਨਾਮ ਸੀ ਨਰਾਇਣ ਦਾਸ, ਤਾਂ ਆਖਦੇ ਨੇ ਇਹ ਪਹਿਲਾਂ ਬੰਦਾ ਬਹਾਦਰ ਬਣਨ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਵਿਚਰਿਆ ਹੈ। ਤਾਂ ਆਖਦੇ ਨੇ ਇਹ ਬਚਨ ਕਿਵੇਂ ਅਟਲ ਸੀ, ਜਦੋਂ ਬੰਦਾ ਬਹਾਦਰ ਫਕੀਰ ਬਣ ਕੇ ਫਿਰਦਾ ਸੀ, ਇੱਕ ਸਮੇਂ ਇੱਥੇ ਚਾਰ ਮਹੀਨੇ ਮਲੇਰਕੋਟਲੇ ਚੌਮਾਸਾ ਕੱਟ ਕੇ ਗਿਆ। ਕ੍ਰਿਸ਼ਨ ਦਾਸ ਸੇਵਾ ਕਰੀ ਬਣੀਏ ਵਿੱਚ ਬਾਜ਼ਾਰ। ਮਲੇਰਕੋਟਲੇ ਬਾਜ਼ਾਰ ਦੇ ਵਿੱਚ ਕ੍ਰਿਸ਼ਨ ਦਾਸ ਨਾਮ ਦਾ ਬਾਣੀਆ ਰਹਿੰਦਾ ਸੀ। ਇਸ ਬਾਣੀਏ ਨੇ ਉਸ ਨਰੈਣ ਦਾਸ ਸਾਧੂ ਦੀ ਸੇਵਾ ਕੀਤੀ ਸੀ, ਉਹਨੂੰ ਸਾਧੂ ਜਾਣ ਕੇ, ਤੇ ਉੱਥੇ ਇਸ ਨੂੰ ਨਰੈਣ ਦਾਸ ਨੇ ਰੱਖਿਆ ਸੀ ਚਾਰ ਮਹੀਨੇ। ਤੇ ਅੱਜ ਉਹੀ ਸਾਧੂ ਨਰੈਣ ਦਾਸ ਬੰਦਾ ਸਿੰਘ ਬਹਾਦਰ ਬਣ ਕੇ ਆਇਆ ਹੈ। ਤੇ ਉਹ ਗੱਲ ਚੇਤੇ ਕਰਦੇ ਨੇ।
ਚੌਪਈ। ਸੁਨਤ ਸੋ ਬਣਿਓ ਆਏ ਸੋ ਮਿਲਿਓ, ਉਸਕੋ ਬੰਦੋ ਆਦਰ ਕਰਿਓ।
ਆਖਦੇ ਨੇ ਇਹ ਬਾਣੀਏ ਨੂੰ ਜਦੋਂ ਪਤਾ ਲੱਗਾ ਵੀ ਨਰਾਇਣ ਦਾਸ ਸਾਧੂ ਉਹ ਆਇਆ ਹੈ ਸਾਡੇ ਇਲਾਕੇ ਦੇ ਵਿੱਚ, ਤੇ ਸੁਣ ਕੇ ਬਾਣੀਆਂ ਹਾਜ਼ਰ ਹੋਇਆ ਜਾ ਕੇ। ਇਹਨੇ ਬੰਦੇ ਬਹਾਦਰ ਨੂੰ ਪਛਾਣ ਲਿਆ, ਇਹ ਬੰਦੇ ਬਹਾਦਰ ਨੇ ਵੀ ਇਹਨੂੰ ਪਛਾਣ ਲਿਆ ਕਿ ਸਾਡਾ ਪੁਰਾਣਾ ਸੇਵਕ ਹੈ। ਉਸ ਕੋ ਬੰਦੇ ਆਦਰ ਕਰਿਓ, ਤਾਂ ਬੰਦੇ ਬਹਾਦਰ ਨੇ ਬੜੇ ਸਤਿਕਾਰ ਦੇ ਨਾਲ ਇਸ ਮਾਣੀ ਬਾਣੀਏ ਨੂੰ ਮਾਣ ਬਖਸ਼ਿਆ ਹੈ।
ਕਹਿਓ ਮੰਗ ਜੋ ਮੰਗਨ ਜੋਗਾ, ਉਸ ਮੰਗਿਓ ਦੁਖ ਦੇ ਨ ਲੋਗਾ।
ਬੰਦੇ ਬਹਾਦਰ ਨੇ ਕਿਹਾ ਹੁਣ ਖਾਲਸੇ ਦਾ ਹੱਥ ਤੇਰੇ ਉੱਤੇ ਹੈ, ਮੇਰੇ ਹੱਥ ਵਿੱਚ ਸਾਰੀਆਂ ਸ਼ਕਤੀਆਂ ਨੇ ਕ੍ਰਿਸ਼ਨ ਦਾਸ, ਮੰਗ ਲੈ ਜੋ ਮੰਗਣਾ ਚਾਹੁੰਦਾ ਹੈ, ਮੈਂ ਤੈਨੂੰ ਉਹੀ ਵਰ ਦੇ ਦੇਵਾਂਗਾ। ਉਸ ਮੰਗਿਓ ਦੁੱਖ ਦੇ ਨਾ ਲੋਗਾ। ਤੇ ਤਦੋਂ ਉਹ ਬਾਣੀਆਂ ਆਖਣ ਲੱਗਾ, ਕਹਿੰਦਾ ਬੰਦਾ ਸਿੰਘ ਬਹਾਦਰ ਜੀ, ਬੇਨਤੀ ਹੈ ਕਿ ਇਸ ਸ਼ਹਿਰ ਨੂੰ ਨਾ ਉਜਾੜਿਓ। ਕ੍ਰਿਸ਼ਨ ਦਾਸ ਬਾਣੀਏ ਨੇ ਬੇਨਤੀ ਕਰਦਿਆਂ ਆਖਿਆ, ਤੁਸੀਂ ਆਏ ਹੋ, ਹੁਣ ਲੋਕਾਂ ਨੂੰ ਦੁੱਖ ਨਾ ਦਿਓ, ਇਹਨਾਂ ਨੂੰ ਕੁਝ ਨਾ ਕਹਿਣਾ।
ਸ਼ਹਿਰ ਕਤਲ ਤੇ ਸਭ ਰੱਖ ਲੇਹੋ, ਪੈਸਾ ਚਾਹੋ ਤੇਤਾ ਲੇਹੋ।
ਇਰਾਦਾ ਕਤਲ ਕਰਨ ਦਾ ਸੀ ਸਾਰਾ ਮਲੇਰਕੋਟਲਾ ਸ਼ਹਿਰ ਵੀ ਅੱਜ ਕਤਲ ਕਰ ਦੇਣਾ, ਲੇਕਿਨ ਸਤਿਗੁਰਾਂ ਦਾ ਬਚਨ ਵਿਚਕਾਰ ਆ ਕੇ ਕੰਧ ਬਣ ਕੇ ਖੜੋ ਗਿਆ। ਕ੍ਰਿਸ਼ਨ ਦਾਸ ਬਾਣੀਆ ਆ ਕੇ ਬੰਦਾ ਸਿੰਘ ਬਹਾਦਰ ਨੂੰ ਕਹਿਣ ਲੱਗਾ ਕਿ ਮਲੇਰਕੋਟਲਾ ਸ਼ਹਿਰ ਕਤਲ ਨਾ ਕੀਤਾ ਜਾਵੇ, ਮੇਰੀ ਇਹੋ ਮੰਗ ਹੈ ਤੇ ਮੇਰੀ ਮੰਗ ਪੂਰੀ ਕਰ ਦਿਓ। ਪੈਸਾ ਚਾਹੋ ਤੇਤਾ ਲੇਹੋ, ਪੈਸਾ ਜਿੰਨਾ ਚਾਹੀਦਾ ਹੈ ਉਹ ਸਾਡੇ ਕੋਲੋਂ ਲੈ ਲਵੋ, ਅਸੀਂ ਹਾਜ਼ਰ ਕਰ ਦਿੰਦੇ ਹਾਂ।
ਪਿਛਲ ਸਿਆਣਾ ਉਹਨਾਂ ਸੁਣਾਈ, ਇਮ ਗੁਰ ਬਚ ਤਬ ਅੜਿਓ ਆਈ।
ਆਖਦੇ ਨੇ ਪਿਛਲੀ ਸਿਆਣ ਵਾਕਫੀਅਤ ਉਹਨੇ ਜਣਾਈ ਕਿ ਦੇਖ ਲਓ, ਅਸੀਂ ਤਾਂ ਸੇਵਾਦਾਰ ਹਾਂ ਤੁਹਾਡੇ, ਪਹਿਲਾਂ ਵੀ ਸੇਵਾਦਾਰ ਸੀ ਤੇ ਹੁਣ ਵੀ ਸੇਵਾਦਾਰ ਹਾਂ, ਸਾਤੋਂ ਜਿਹੜੀ ਸੇਵਾ ਕਰਾਉਣਾ ਚਾਹੁੰਦੇ ਹੋ ਅਸੀਂ ਕਰ ਸਕਦੇ ਹਾਂ। ਇਉਂ ਇਮ ਗੁਰ ਬਚ ਤਬ ਅੜਿਓ ਆਈ, ਇਉਂ ਸਤਿਗੁਰਾਂ ਦਾ ਬਚਨ ਅੱਗੇ ਆ ਕੇ ਅੜਿਆ ਹੈ ਕਿ ਭਾਈ ਰੱਖਿਆ ਹੋ ਗਈ ਹੈ ਮਲੇਰਕੋਟਲੇ ਦੀ।
ਭਾਜ ਪਠਾਨ ਗਏ ਤੈਂ ਸਾਰੇ, ਬਚੇ ਲੜਾਈਓ ਜੋ ਨੈ ਮਾਰੇ।
ਇੱਥੋਂ ਦੇ ਰਹਿਣ ਵਾਲੇ ਜਿਹੜੇ ਪਠਾਨ ਸਨ ਨਾ ਸਾਰੇ, ਉਹ ਦੌੜ ਗਏ ਸੀ ਬੰਦਾ ਬਹਾਦਰ ਦੇ ਆਉਣ ਦਾ ਨਾਂ ਸੁਣ ਕੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿੰਨੇ ਤੁਰਕ ਨੇ, ਪਠਾਨ ਨੇ, ਸਭ ਨੂੰ ਕਤਲ ਕਰ ਦੇਣਾ ਬੰਦਾ ਬਹਾਦਰ ਦੀਆਂ ਫੌਜਾਂ ਨੇ, ਸਭ ਨੂੰ ਲੁੱਟ ਲੈਣਾ ਹੈ, ਤਦੋਂ ਇੱਕ ਦਹਿਸ਼ਤ ਬਣ ਗਈ ਸੀ ਤੇ ਜਿੰਨੇ ਪਠਾਨ ਸਨ ਉਹ ਦੌੜ ਗਏ ਸਨ। ਬਚੇ ਲੜਾਇਓ ਸੋ ਜੋ ਨਹਿ ਮਾਰੇ, ਜੋ ਬਚ ਗਏ ਸੀ ਲੜਾਈ ਤੋਂ ਉਹ ਨਹੀਂ ਮਾਰੇ ਗਏ, ਉਹਨਾਂ ਨੂੰ ਕੁਝ ਨਹੀਂ ਆਖਿਆ ਗਿਆ।
ਜਾਏ ਰਲੇ ਬਹਿ ਦਿੱਲੀ ਲਾਹੌਰ, ਉਰੇ ਬਚੇ ਨੈ ਕਿਸੀ ਠੌਰ।
ਜਿਹੜੇ ਪਠਾਨ ਭੱਜੇ ਸਨ ਉਹ ਕੋਈ ਦਿੱਲੀ ਚਲਾ ਗਿਆ ਨੱਠ ਕੇ, ਕੋਈ ਲਾਹੌਰ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਉਰੇ ਬਚੇ ਨਹਿ ਕਿਸ ਹੀ ਠੌਰ, ਕਿ ਉਹਨਾਂ ਨੂੰ ਇਉਂ ਹੋ ਗਿਆ ਕਿ ਦਿੱਲੀ ਤੋਂ ਲਾਹੌਰ ਤੱਕ ਉਰਾਂ ਅਸੀਂ ਕਿਤੇ ਵੀ ਨਹੀਂ ਬਚ ਸਕਦੇ, ਸਾਨੂੰ ਹੁਣ ਕਿਸੇ ਨੇ ਨਹੀਂ ਬਚਾਉਣਾ। ਤੇ ਇਸ ਸੁਭਾਅ ਦੇ ਨਾਲ ਤੇ ਉਹ ਸੋਚਦੇ ਨੇ ਵੀ ਸਾਨੂੰ ਖਾਲਸਿਆਂ ਮਾਰ ਦੇਣਾ ਹੈ, ਉਹ ਨਿਕਲ ਗਏ ਨੇ।
ਪਠਾਣਨ ਮਾਲ ਸੋ ਜਪਤੀ ਕਰੀ, ਸ਼ਹਿਰ ਉਗਰਾਹੀ ਪੈਸੇ ਧਰੀ।
ਬੰਦਾ ਬਹਾਦਰ ਨੇ ਪਠਾਣਾਂ ਦਾ ਮਾਲ ਸੀ, ਘੋੜੇ, ਤਬੇਲੇ, ਸ਼ਸਤਰ ਅਸਤਰ, ਉਹ ਸਭ ਜ਼ਬਤ ਕਰ ਲਿਆ।
ਸ਼ਹਿਰ ਉਗਰਾਹੀ ਪੈਸੀ ਕਰੀ। ਆਖਦੇ ਨੇ ਕਿਸ਼ਨ ਦਾਸ ਬਾਣੀਏ ਨੂੰ ਅੱਗੇ ਲਾ ਕੇ ਵੱਡੇ ਵੱਡੇ ਸੇਠਾਂ ਦੇ ਤੋਂ ਪ੍ਰੇਮ ਨਾਲ ਉਗਰਾਹੀ ਕੀਤੀ ਹੈ, ਬਹੁਤ ਸਾਰਾ ਰੁਪਈਆ ਇਕੱਠਾ ਹੋਇਆ ਹੈ।
ਲੈ ਸਿੰਘਨ ਕੋ ਦੀਨੋ ਬਾਟ, ਸਿੰਘਨ ਆਛਨ ਅਛੈ ਦਿਨ ਪਏ ਕਾਟ।
ਆਖਦੇ ਨੇ ਲੈ ਸਿੰਘਨ ਕੋ ਦੀਨੋ ਬਾਟ, ਜਿੰਨਾ ਇੱਥੋਂ ਰੁਪਿਆ ਇਕੱਠਾ ਹੋਇਆ ਸੀ ਬੰਦਾ ਬਹਾਦਰ ਨੇ ਲੈ ਕੇ ਸਾਰਾ ਸਿੰਘਾਂ ਨੂੰ ਇੱਕੋ ਜਿਹਾ ਵੰਡ ਦਿੱਤਾ ਹੈ। ਸਿੰਘਨ ਆਸ਼ੈ ਦਿਨ ਪਏ ਕਾਟ, ਕਹਿੰਦੇ ਜਦੋਂ ਮਾਮਲਾ ਮਿਲ ਗਏ, ਖਜ਼ਾਨੇ ਮਿਲ ਗਏ, ਫਿਰ ਸਿੰਘਾਂ ਨੇ ਭਰ ਲੀਆਂ ਖੁਰਜੀਆਂ ਆਪੋ ਆਪਣੀਆਂ। ਹੁਣ ਸਿੰਘਾਂ ਦੇ ਦਿਨ ਚੰਗੇ ਲੰਘਣੇ ਸ਼ੁਰੂ ਹੋ ਗਏ, ਬੜੇ ਨਜ਼ਾਰੇ ਵੱਜ ਗਏ ਤੇ ਸੌਖੇ ਹੋ ਗਏ।
ਦੋਹਰਾ। ਫੌਜ ਟਕਿਆਨ ਸੋ ਸੁੱਧੀ ਪਈ, ਔ ਮੁਲਕ ਗਰਾਹੇ ਔਰ।
ਸਿੰਘਾਂ ਦੀ ਫੌਜ ਰੁਪਏ ਪੈਸੇ ਵੱਲੋਂ ਸੁਖਾਲੀ ਹੋ ਗਈ ਹੈ, ਭਾਵ ਰੁਪਇਆ ਹੱਥਾਂ ਵਿੱਚ ਖੁੱਲ੍ਹਾ ਆ ਗਿਆ ਹੈ। ਹੋਰ ਵੀ ਜਿੰਨਾ ਮੁਲਕ ਹੈ ਉਹ ਉਗਰਾਹ ਲਿਆ ਇਹਨਾਂ ਨੇ। ਹੁਣ ਇਹਨਾਂ ਸਾਰਾ ਪਤਾ ਲੱਗ ਗਿਆ ਹੈ ਕਿ ਮਲੇਰਕੋਟਲਾ ਲੁੱਟ ਮਾਰ ਤੋਂ ਬਚ ਗਿਆ ਹੈ। ਲੋਕ ਉਗਰਾਹੀ ਕਰਕੇ ਉਹਨਾਂ ਨੇ ਇਕੱਠੀ ਕਰਕੇ ਦਿੱਤੀ ਹੈ ਢਾਲਾ ਕਿ ਜੋ ਵੀ ਉਗਰਾਹੀ ਹੈ ਉਹ ਅਸੀਂ ਤੁਹਾਨੂੰ ਦਿੰਦੇ ਰਹਾਂਗੇ।
ਆਕੀ ਰਹਿਓ ਸੋ ਨਹਿ ਛੱਡਿਓ, ਸੋ ਮਾਰਿਓ ਕਰ ਧੌਰ।
ਪਰ ਕੁਝ ਜਿਹੜੇ ਐਸੇ ਸਨ ਜਿਹੜੇ ਹਾਜ਼ਰ ਨਹੀਂ ਹੋਏ, ਜਿਹੜੇ ਆਕੀ ਰਹਿ ਗਏ, ਜਿਨ੍ਹਾਂ ਨੇ ਮਾਮਲਾ ਨਹੀਂ ਦਿੱਤਾ, ਉਹਨਾਂ ਨੂੰ ਖਾਲਸੇ ਨੇ ਸੋਧੇ ਲਾ ਦਿੱਤੇ।
ਚੌਪਈ। ਅਖਵਾਜ ਖਿਦਰ ਜੋ ਤੋ ਮਰਦੂਦ, ਪਠਾਨਨ ਮੈਂ ਥੋ ਵੱਡੋ ਗਦੂਦ।
ਆਖਦੇ ਨੇ ਖਵਾਜਾ ਖਿਜ਼ਰ ਜਿਹੜਾ ਖਵਾਜਾ ਮਰਦੂਦ ਸੀ, ਇਹ ਆਪਣੇ ਆਪ ਨੂੰ ਵੱਡਾ ਮਰਦ ਅਖਵਾਉਂਦਾ ਸੀ, ਬੜਾ ਵੱਡਾ ਇਹਦਾ ਕੱਦ ਕਾਠ ਸੀ। ਜਿਸ ਮੈਦਾਨੇ ਜੰਗ ਦੇ ਅੰਦਰ ਇਹ ਖੜੋਂਦਾ ਸੀ ਨਾ, ਫੌਜਾਂ ਕੰਬਦੀਆਂ ਸਨ ਇਹਦੇ ਨਾਮ ਤੋਂ। ਅਰੇ ਖਵਾਜਾ ਮਰਦੂਦ ਰੋਪੜ ਦੇ ਵਿੱਚ ਜਦੋਂ ਦੀ ਮਾਝੇ ਦੇ ਮਝੈਲਾਂ ਨਾਲ ਝੜਪ ਹੋਈ ਨਾ, ਉਸ ਮੈਦਾਨੇ ਜੰਗ ਦੇ ਅੰਦਰ ਸਿੱਖਾਂ ਦੇ ਹੱਥੋਂ ਬੜੀ ਬੇਰਹਿਮੀ ਨਾਲ ਇਹਦਾ ਕਤਲ ਹੋਇਆ। ਤੇ ਜਦੋਂ ਇਹ ਮਾਰਿਆ ਗਿਆ ਤੇ ਮਰਨ ਤੋਂ ਬਾਅਦ ਇਹਦਾ ਜਿਹੜਾ ਇਹਦੀ ਡੈੱਡ ਬੋਡੀ ਹੈ, ਇਹਦੀ ਦੇਹੀ ਨੂੰ ਸਪੁਰਦ ਖਾਕ ਕਰ ਦਿੱਤਾ ਗਿਆ ਤਬੂਤ ਦੇ ਵਿੱਚ ਪਾ ਕੇ। ਹੁਣ ਉਹ ਜਗ੍ਹਾ ਦੇ ਉੱਤੇ ਬੰਦਾ ਸਿੰਘ ਬਹਾਦਰ ਪੁੱਜਿਆ ਹੈ ਜਿੱਥੇ ਇਹਦੀ ਕਬਰ ਹੈ।
ਕੱਢ ਗੋਰ ਤੇ ਖੜੋਟ ਕਰਾਇਓ, ਸਾਥ ਕੰਧ ਕੈ ਉਸੇ ਟਿਕਾਇਓ।
ਇਹਨੂੰ ਤਬੂਤ ਵਿੱਚੋਂ ਕੱਢ ਕੇ, ਕਬਰ ਦੇ ਵਿੱਚੋਂ ਕੱਢ ਕੇ ਇਉਂ ਕੰਧ ਦੇ ਨਾਲ ਖੜਾ ਕਰ ਦਿੱਤਾ ਹੈ, ਟਿਕਾ ਦਿੱਤਾ ਹੈ।
ਬੰਦੇ ਕਹਿਓ ਥੋ ਵੱਡੋ ਜਵਾਨ, ਸਿੰਘਨ ਮਾਰਿਓ ਗਿੱਦੜ ਸਮਾਨ।
ਬੰਦਾ ਕਹਿਣ ਲੱਗਾ ਵੀ ਇਹ ਬਹੁਤ ਵੱਡਾ ਜਵਾਨ ਸੀ, ਇਹ ਇਸ ਪਠਾਣ ਦਾ ਕੱਦ ਬਹੁਤ ਵੱਡਾ ਸੀ, ਇਹ ਤੋਂ ਵੈਰੀ ਕੰਬਦੇ ਸਨ, ਪਰ ਵੇਖੋ ਸਿੰਘਾਂ ਨੇ ਇਹਨੂੰ ਗਿੱਦੜ ਵਾਂਗੂ ਮਾਰ ਲਿਆ। ਜੋ ਖਵਾਜਾ ਪਠਾਨ ਮਰਦੂਦ ਕਹਾਉਂਦਾ ਸੀ, ਸਿੰਘਾਂ ਨੇ ਗਿੱਦੜ ਵਾਂਗੂ ਮਾਰ ਦਿੱਤਾ।
ਆਗ ਲਗਾਈ।
ਆਗ ਲਗਾਏ ਫੂਕ ਉਸ ਦਿਓ, ਔਰ ਦੂਜੋ ਸੇਖ ਸੱਦੋ ਫੁਕਵਿਓ।
ਮੰਤਰ ਨਾਲ ਅੱਗ ਲਾ ਕੇ ਇਹਨੂੰ ਫੂਕ ਦਿੱਤਾ ਹੈ। ਔਰ ਦੂਜੋ ਸ਼ੇਖ ਸਦੋ ਫੁਕਵਾਇਓ, ਕਹਿੰਦੇ ਇੱਕ ਹੋਰ ਸ਼ੇਖ ਸੈਯਦ ਅਖਵਾਉਂਦਾ ਸੀ, ਅੱਜ ਉਹਨੂੰ ਵੀ ਪੂਜਦੇ ਸੀ ਲੋਕ, ਚੌਰਾਸੀ ਦੇ ਲੋਕ, ਤਾਂ ਉਹਨੂੰ ਵੀ ਕਬਰ ਵਿੱਚੋਂ ਕੱਢ ਕੇ ਸਿੰਘਾਂ ਨੇ ਫੂਕ ਦਿੱਤਾ ਹੈ।
ਬੁੱਢੋ ਪੀਰ ਜੋ ਮਲੇਰ ਸਦਾਇਓ, ਤ੍ਰਿਆ ਪੁਰਸ਼ ਉਸ ਦੇਹ ਪਹਿਰਾਇਓ।
ਇਹ ਬੁੱਢਾ ਪੀਰ ਕਰਕੇ ਵੱਜਦਾ ਸੀ ਮਲੇਰਕੋਟਲੇ ਵਾਲਾ। ਤ੍ਰਿਆ ਪੁਰਸ਼ ਉਸ ਦੇਹ ਪਹਿਰਾਇਓ, ਇਸਤਰੀ ਹੈ ਜਾਂ ਆਦਮੀ ਹੈ, ਉਸ ਦੀ ਭੇਟਾ ਦਿੰਦੇ ਸਨ।
ਉਸਕੀ ਜਗਾ ਦੇਈ ਢਹਾਏ, ਓਏ ਵੀ ਕੱਢ ਦਿਓ ਗੋਰੋਂ ਫਕਵਾਏ।
ਕਹਿੰਦੇ ਇਹਦਾ ਮਕਬਰਾ ਵੀ ਢਾਹ ਕੇ ਪੱਧਰਾ ਕਰ ਦਿੱਤਾ ਹੈ, ਚੂਰ ਚੂਰ ਕਰ ਦਿੱਤਾ ਹੈ। ਓਏ ਵੀ ਕੱਢ ਦਿਓ ਗੋਰੋਂ ਫੁਕਾਏ, ਉਹਨੂੰ ਵੀ ਕਬਰ ਵਿੱਚੋਂ ਕੱਢ ਕੇ ਬੰਦੇ ਬਹਾਦਰ ਨੇ ਮੰਤਰਾਂ ਨਾਲ ਫੂਕ ਦਿੱਤਾ ਹੈ।
ਤੁਰਕ ਮੁਲਕ ਸਭ ਲਿਓ ਗਰਾਹੇ, ਦਿਓ ਮਲਵਈਆਂ ਨਾ ਮਿਲੇ ਜੋ ਆਏ।
ਤੁਰਕਾਂ ਦਾ ਜਿੰਨਾ ਮੁਲਕ ਸੀ ਸਾਰੇ ਮਲੇਰਕੋਟਲੇ ਦਾ ਸਾਰਾ ਉਗਰਾਹੀ ਪਾ ਕੇ ਉਗਰਾ ਲਿਆ ਹੈ।